Punjab ਰੋਡਵੇਜ਼, ਪਨਬਸ ਅਤੇ ਪੀਆਰਟੀਸੀ ਕੰਟਰੈਕਟ ਕਰਮਚਾਰੀਆਂ ਵੱਲੋਂ ਅੱਜ Amritsar ਸਮੇਤ ਪੰਜ ਜ਼ਿਲ੍ਹਿਆਂ ਵਿੱਚ ਵੱਡਾ ਚੱਕਾ ਜਾਮ ਕੀਤਾ ਗਿਆ ਸੀ। ਇਸ ਦੌਰਾਨ Amritsar Golden Gate ਤੇ ਕਰਮਚਾਰੀਆਂ ਨੇ ਰਸਤਾ ਬੰਦ ਕਰਕੇ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ, ਜਿਸ ਕਾਰਨ ਹਾਈਵੇ ਤੇ ਲੰਬਾ ਜਾਮ ਲੱਗ ਗਿਆ ਅਤੇ ਆਵਾਜਾਈ ਠੱਪ ਹੋ ਗਈ। ਧਰਨੇ ਦੌਰਾਨ ਪੁਲਿਸ ਕਰਮਚਾਰੀਆਂ ਅਤੇ ਬੱਸ ਕਰਮਚਾਰੀਆਂ ਵਿਚਾਲੇ ਧੱਕਾ ਮੁੱਕੀ ਵੀ ਹੋਈ, ਜਦਕਿ ਮੀਡੀਆ ਕਰਮਚਾਰੀਆਂ ਨਾਲ ਵੀ ਇੱਥੇ ਬਦਸਲੂਕੀ ਦੇ ਆਰੋਪ ਲੱਗੇ ਹਨ। ਯੂਨੀਅਨ ਦੇ ਆਗੂਆਂ ਨੇ ਦੱਸਿਆ ਕਿ ਸਰਕਾਰ ਨਾਲ ਗੱਲਬਾਤ ਤੋਂ ਬਾਅਦ 31 ਅਕਤੂਬਰ ਤੱਕ ਟੈਂਡਰ ਪ੍ਰਕਿਰਿਆ ਮੁਲਤਵੀ ਕਰ ਦਿੱਤੀ ਗਈ ਹੈ ਅਤੇ 28 ਅਕਤੂਬਰ ਨੂੰ ਵਿਸ਼ੇਸ਼ ਮੀਟਿੰਗ ਬੁਲਾਈ ਗਈ ਹੈ।
ਇਹਨਾਂ ਕਹਿੰਦੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਾਰਨ?
ਮੇਰਾ ਨਾਮ ਸਰ ਬਲਜੀਤ ਸਿੰਘ ਹੈ, ਮੈਂ ਸੂਬਾ ਕੈਸ਼ੀਅਰ ਹਾਂ 25 ਬੜਾ ਗਿਆ। ਅੱਜ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾਂਦਾ ਵਾ, ਇਹ ਸਰਕਾਰ ਦੀ ਨਾਕਾਮੀ ਕਰਕੇ ਕੀਤਾ ਜਾ ਰਿਹਾ, ਕਿਉਂਕਿ ਸਾਡੇ ਮਹਿਕਮੇ ਦੇ ਵਿੱਚ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ, ਬੇਸ਼ੱਕ ਇਹ ਬੱਸਾਂ ਜਿਹੜੀਆਂ ਪਾਉਂਦੀਆਂ ਸੀ, ਇਹ ਕਰਜ਼ੇ ਤੇ ਲੈ ਕੇ ਪਾਉਂਦੀਆਂ ਸੀ, ਪਰ ਇਹ ਜਿਹੜੀ ਬਦਲਾਅ ਵਾਲੀ ਸਰਕਾਰ ਆਈ ਆ, ਇਹਨੇ 4 ਸਾਲਾਂ ਦੇ ਵਿੱਚ ਇੱਕ ਵੀ ਸਰਕਾਰੀ ਬੱਸ ਨਹੀਂ ਪਾਈ, ਨਾ ਤੇ ਰੋਡਵੇਜ਼ ਚ ਪਾਈ ਆ, ਨਾ ਪੀਆਰਟੀਸੀ ਚ ਪਾਈ। ਉਲਟਾ ਕੀ ਆ ਵੀ ਹੁਣ ਇਹ ਕਿਲੋਮੀਟਰ ਸਕੀਮ ਬੱਸਾਂ ਜਿਹੜੀਆਂ ਵਾ, ਜਿਨ੍ਹਾਂ ਦੀ ਨਾਂ ਦੇ ਕੇ ਪ੍ਰਾਈਵੇਟੇਸ਼ਨ ਬੱਸਾਂ ਜਿਹੜੀਆਂ ਪਾਉਣ ਜਾ ਰਹੀ ਆ, ਸਰਕਾਰੀ ਟੈਂਡਰ ਦੇ ਸਰਕਾਰੀ ਜਿਹੜਾ ਪਰਮਿਟ ਵਾ, ਉਹਦੇ ਉੱਤੇ ਪ੍ਰਾਈਵੇਟ ਬੱਸਾਂ ਜਿਹੜੀਆਂ ਚਲਾਉਣੀਆਂ ਚਾਹੁੰਦੀਆਂ। ਪਹਿਲਾਂ ਇਹਨਾਂ ਨੇ ਪਾਲਿਸੀ ਦੇ ਵਿੱਚ ਵਾਧ ਘਾਟ ਕੀਤੀ ਹੈ ਸਰਕਾਰ ਨੇ। ਪਹਿਲਾਂ ਸਾਡੀ ਰੇਸ਼ੋ ਸੀ ਕਿ 60% ਰੋਡਵੇਜ ਹੁੰਦੀ ਸੀ ਤੇ 40% ਪ੍ਰਾਈਵੇਟ ਹੁੰਦੀ, ਪਰ ਇਹ ਸਰਕਾਰ ਨੇ 50-50 ਕਰ ਦਿੱਤੀ, 10% ਦਾ ਉੱਤੇ ਲਾਸ ਕੀਤਾ। ਹੁਣ ਇਹ ਕੀ ਕਰ ਰਹੇ ਆ ਵੀ ਪ੍ਰਾਈਵੇਟ ਪਲੇਅਰਾਂ ਨੂੰ ਲਿਆ ਕੇ ਤੇ ਸਾਡੇ ਰੋਡਵੇਜ ਚ ਵਾੜਦੇ ਆ, ਜਿਹਦਾ ਸਿੱਧਾ ਸਿੱਧਾ ਨੁਕਸਾਨ ਆ ਵੀ ਪਬਲਿਕ ਦੀ ਜਿਹੜੀ ਪ੍ਰਾਪਰਟੀ ਆ, ਉਹ ਦਿਨ ਬ ਦਿਨ ਜਿਹੜੀ ਆ ਮਹਿਕਮੇ 'ਚ ਖਤਮ ਹੋਣ ਰਹੀ ਆ। ਉਹ ਜਥੇਬੰਦੀ ਉਹਦਾ ਵਿਰੋਧ ਕਰਦੀ ਆ ਕਿ ਜਿਹੜੀਆਂ ਬੱਸਾਂ ਪਾਉਣੀਆਂ, ਉਹ ਮਹਿਕਮੇ ਦੀਆਂ ਪਾਈਆਂ ਜਾਣ। ਅੱਜ ਸਾਡਾ ਜਿਹੜਾ ਇੱਥੇ GoldenGate ਦੇ ਉੱਤੇ Punjab ਦੇ ਪੰਜਾਂ ਥਾਵਾਂ ਦੇ ਉੱਤੇ ਜਿਹੜਾ ਪ੍ਰੋਟੈਸਟ ਚੱਲਣ ਡਿਆ, ਅੰਮ੍ਰਿਤਸਰ GoldenGate ਤੇ, ਜਲੰਧਰ ਪੀਏਪੀ ਤੇ ਸ਼ੇਰਪੁਰ ਚੌਂਕ ਲੁਧਿਆਣਾ, ਪਟਿਆਲਾ ਜਿਹੜਾ ਚੰਡੀਗੜ੍ਹ ਰੋਡ ਜਾਂਦਾ ਤੇ ਭਵਾਨੀਗੜ੍ਹ, ਪੰਜਾਂ ਪੁਆਇੰਟਾਂ ਤੇ ਸਾਡਾ ਪ੍ਰੋਗਰਾਮ ਆ 12 ਵਜੇ ਤੋਂ ਲੈ ਕੇ 2 ਵਜੇ ਤੱਕ। ਜੇਕਰ ਇਹ ਸਰਕਾਰ ਅਜੇ ਵੀ ਉਹ ਟੈਂਡਰ ਜਿਹੜਾ ਨਜਾਇਜ਼ ਟੈਂਡਰ ਲੈ ਕੇ ਆਉਂਦੀ ਸਾਡੇ ਮਹਿਕਮੇ 'ਚ ਨਹੀਂ ਰੱਦ ਕਰਦੀ, ਤੇ 2 ਵਜੇ ਤੋਂ ਬਾਅਦ ਫਿਰ ਅਸੀਂ ਪੂਰਾ Punjab ਦੀਆਂ ਜਿਹੜੀਆਂ ਇੱਕਾ ਦੁੱਕਾ ਸਾਡੀਆਂ ਬੱਸਾਂ ਚੱਲਣ ਡੀਆਂ, ਉਹ ਵੀ ਬੰਦ ਕਰਾਂਗੇ। ਬੰਦ ਕਰਨ ਤੋਂ ਬਾਅਦ ਕੱਲ੍ਹ ਨੂੰ ਵੱਡੀ ਗਿਣਤੀ ਦੇ ਵਿੱਚ Punjab ਦੇ ਮੁੱਖ ਮੰਤਰੀ ਦੇ ਘਰ ਦੇ ਮੂਹਰੇ ਧਰਨਾ ਲਾਇਆ ਜਾਊਗਾ ਤੇ ਉਹਨੂੰ ਸਵਾਲ ਕੀਤੇ ਜਾਣਗੇ ਕਿ ਜਿਹੜੀ ਤੁਸੀਂ ਭਗਤ ਸਿੰਘ ਦੀ ਸੋਚ ਵਾਲੀ ਪੱਗ ਬੰਨ੍ਹ ਕੇ ਇਹ ਦੁਨੀਆ ਦੇ ਵਿੱਚ 92 93 ਐਮਐਲਏ ਤੇ ਸਰਕਾਰ ਬਣਾਈ ਆ। ਤੁਸੀਂ ਆਪਣੀ ਪਵਿੱਤਰ ਵਿਧਾਨ ਸਭਾ ਦੇ ਵਿੱਚ ਇਹ ਗੱਲ ਕਹੀ ਆ ਕਿ ਠੇਕੇਦਾਰੀ ਸਿਸਟਮ ਜਿਹੜਾ ਉਹ ਬੰਦ ਕੀਤਾ ਜਾਊਗਾ, ਨੌਜਵਾਨ ਪੱਕੇ ਕੀਤੇ ਜਾਣਗੇ, ਨੌਜਵਾਨਾਂ ਦਾ ਸ਼ੋਸ਼ਣ ਜਿਹੜਾ ਉਹ ਬੰਦ ਕੀਤਾ ਜਾਊਗਾ, ਪਰ ਤੁਸੀਂ ਉਲਟਾ ਕਰ ਕੀ ਰਹੇ ਜੇ? ਉਹ ਪਵਿੱਤਰ ਸਦਨ ਦੀਆਂ ਜਿਹੜੀਆਂ ਉਹ ਧੱਜੀਆਂ ਉਡਾ ਕੇ ਤੇ ਸਾਡੇ ਮਹਿਕਮੇ ਵਿੱਚ ਕਿਲੋਮੀਟਰ ਬੱਸਾਂ ਪਾਉਂਦੇ। ਇਹ ਸਵਾਲ ਕਰ ਲਈ ਅਸੀਂ ਪੂਰੀ ਉੱਥੇ ਜਿਹੜੀ ਆ ਗਿਣਤੀ ਲੈ ਕੇ ਜਾਵਾਂਗੇ।
ਅੱਜ ਸਰਕਾਰ ਪ੍ਰਸ਼ਾਸਨ ਵੱਲੋਂ ਤੁਹਾਡਾ ਧੱਕਾ ਮੁੱਕਾ ਵੀ ਕੀਤੇ ਗਏ, ਗਾਲ ਮੰਦਾ ਵੀ ਕੀਤਾ ਗਿਆ।
ਪ੍ਰਸ਼ਾਸਨ ਪਹਿਲਾਂ ਤਾਂ ਸਾਡੇ ਨਾਲ ਬੱਸ ਸਟੈਂਡ ਦੇ ਉੱਤੇ ਸਾਨੂੰ ਇਹਨਾਂ ਨੇ ਘੇਰਨ ਦੀ ਪੂਰੀ ਕੋਸ਼ਿਸ਼ ਕੀਤੀ। ਪ੍ਰਸ਼ਾਸਨ ਨੇ ਆਪ ਹੀ ਬੱਸ ਸਟੈਂਡ ਬੰਦ ਕਰਾ ਦਿੱਤਾ। ਸਾਡੀ ਕੋਈ ਬੱਸ ਸਟੈਂਡ ਬੰਦ ਕਰਾਉਣ ਦੀ ਕਾਲ ਨਹੀਂ ਹੈਗੀ। ਉੱਥੇ ਵੀ ਚਲੋ ਤੁਸੀਂ ਕਵਰੇਜ ਕੀਤਾ, ਪਰ ਫੇਰ ਵੀ ਇਹ ਸਾਡੇ ਵੱਡੇ ਭਰਾ ਵਾ। ਜੇ ਸਾਨੂੰ ਇਹ ਜੇਲ੍ਹਾਂ 'ਚ ਵੀ ਲੈ ਜਾਣਗੇ ਤੇ ਤਦ ਵੀ ਸਾਨੂੰ ਇਹਨਾਂ ਦਾ ਕੋਈ ਗਿਲਾ ਨਹੀਂ ਹੈਗਾ, ਪਰ ਅਸੀਂ ਆਪਣੀਆਂ ਮੰਗਾਂ ਜਿੰਨਾ ਚਿਰ ਸਾਡੀ ਟੈਂਡਰ ਰੱਦ ਨਹੀਂ ਹੁੰਦਾ, ਓਨਾ ਚਿਰ ਅਸੀਂ ਜਿਹੜਾ ਆਪਣਾ ਪ੍ਰਦਰਸ਼ਨ ਜਾਰੀ ਰੱਖਾਂਗੇ।
ਪਰ ਲੱਗਦਾ ਨਹੀਂ ਪ੍ਰਸ਼ਾਸਨ ਵੱਲੋਂ ਵੀ ਧੱਕਾ ਕੀਤਾ ਜਾ ਰਿਹਾ?
ਪ੍ਰਸ਼ਾਸਨ ਨੂੰ ਜੋ ਤੇ ਉਹ ਹੁਕਮ ਆਉਂਦੇ ਆ, ਇਹ ਆਪਣੇ ਹੁਕਮ ਵਜਾਉਂਦੇ ਆ। ਇਹ ਤਾਂ ਮੀਡੀਆ ਦੀ ਵੀ ਆਵਾਜ਼ ਦਬਾਉਂਦੇ ਆ। ਤੁਸੀਂ ਵੀ ਆ ਸਾਡਾ ਘੰਟੇ ਤੋਂ ਲਾਗੇ ਹੋ ਗਿਆ, ਇੱਕ ਘੰਟੇ ਤੱਕ ਇਹਨਾਂ ਨੇ ਤੁਹਾਨੂੰ ਸਾਡੇ ਲਾਗੇ ਨਹੀਂ ਆਉਣ ਦਿੱਤਾ, ਸਾਡੀ ਕਵਰੇਜ ਨਹੀਂ ਕਰਨ ਦਿੱਤੀ। ਤੇ ਇੱਥੋਂ ਤੋਂ ਪਤਾ ਲੱਗਦਾ ਇਹ ਜਿਹੜੀ ਮਾਨ ਸਰਕਾਰ ਵਾ, ਇਹ ਬੇਈਮਾਨਾਂ ਦੀ ਸਰਕਾਰ ਬਣ ਗਈ ਆ। ਇਹ ਸਾਰੇ ਇੱਕ ਮੁਲਾਜ਼ਮ ਮਜ਼ਦੂਰ ਦੀ ਜਿਹੜੀ ਆਵਾਜ਼ ਦਬਾਉਣੀ ਚਾਹੁੰਦੀ ਆ। ਅੱਜ ਪੱਤਰਕਾਰ ਭਾਈਚਾਰੇ ਦੀ ਵੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਮੈਂ ਧੰਨਵਾਦ ਕਰਦਾ ਪੱਤਰਕਾਰ ਭਾਈਚਾਰੇ ਦਾ ਕਿ ਉਹ ਸਾਡੀ ਆਵਾਜ਼ ਨੂੰ ਬੁਲੰਦ ਕਰਨਗੇ।
ਜਿਹੜਾ GoldenGate ਦੇ ਉੱਤੇ ਕੁਝ ਲੋਕਾਂ ਦੁਆਰਾ ਜਿਹੜਾ ਧਰਨਾ ਲਗਾਇਆ ਗਿਆ ਸੀਗਾ, ਉਹ ਕੁਝ ਸਮੇਂ ਲਈ ਉਹ ਜਿਹੜਾ ਉਹ ਚੱਕ ਲਿਆ ਹੈ। ਉਹਨਾਂ ਦਾ ਗਵਰਨਮੈਂਟ ਵੱਲੋਂ ਉਹਨਾਂ ਨੂੰ ਨੈਕਸਟ ਡੇਟ ਵੀ ਮਿਲ ਚੁੱਕੀ ਹੈ। ਸੋ ਰੋਡ is clear, ਸਾਰੇ ਆਵਾਜਾਈ ਸੁਚਾਰੂ ਰੂਪ ਨਾਲ ਚੱਲ ਰਹੀ ਹੈ। ਠੀਕ ਹੈ, thank you.
Bureau report, Parkh TV, Amritsar.